कपूरथला में विवाहित ने की खुदकुशी, ससुराल पर प्रताड़ित करने के आरोप, पुलिस ने किया तीन लोगों पर मामला दर्ज। कपूरथला के गांव विधिपुर से एक विवाहित की मौत का मामला सामने आया है, जिसमें आरोप है कि गांव बतूला के रहने वाली काजल की शादी करीब 2 साल पहले विधिपुर के लखविंदर सिंह से हुई थी और आरोप है कि तभी से काजल को उसके पति और ससुराल की ओर से प्रताड़ित किया जाने लगा। काजल के मायके के अनुसार उन्होंने कई बार उसके ससुराल वालों को भी समझाया और पुलिस में भी शिकायत की, पर हर बार उसका पति राजीनामा कर काजल को ले जाता। पर अब बीते दिन काजल के गांव से उसके सरपंच के मार्फत उसके मायके वालों को सूचना मिली कि काजल की मौत हो गई है, जिस पर जब उन्होंने जाकर देखा तो काजल के गले पर रस्सी के निशान थे और उसकी मौत हो चुकी थी। काजल के मायके परिवार वालों इसके लिए उसके पति और ससुराल पक्ष को लोगों को जिम्मेदार ठहराया, जिस पर कार्रवाई करते हुए थाना तलवंडी चौधरियां की पुलिस ने काजल की मौत के लिए जिम्मेदार मानते हुए उसके पति और ससुराल के दो अन्य लोगों पर मामला दर्ज कर उन्हें गिरफ्तार कर लिया है। पुलिस के अनुसार अभी आरोपियों पर खुदकुशी के लिए मजबूर करने के तहत कार्रवाई की गई है और मामले की जांच जारी है। कपूरथला से जोगिंदर सिंह जातिके और राजेंद्र कुमार कपूरथला की विशेष रिपोर्ट।
ਮਾਤਾ ਜੀ, ਜਿਹੜੀ ਕੱਲ ਬੱਚੀ ਦੀ ਮੌਤ ਹੋਈ ਆ, ਤੁਹਾਡੇ ਕੀ ਲੱਗਦੇ ਸੀਗੇ?
ਹਾਂਜੀ, ਬੇਟੀ।
ਕੀ ਰਿਸ਼ਤਾ ਸੀ ਤੁਹਾਡਾ ਉਹ ਬੱਚੀ ਨਾਲ?
ਦੱਸੋ ਮੇਰੀ ਬੇਟੀ।
ਵਿਆਹ ਕਦੋਂ ਹੋਇਆ ਸੀਗਾ?
ਵਿਆਹ 2-2.5 ਸਾਲ ਹੋ ਗਏ।
ਕੀ ਕਾਰਨ ਰਹੇ ਮੌਤ ਦੇ?
ਬਹੁਤ ਇਦਾਂ ਹੀ ਬਸ ਲੜਦੇ ਭਿੜਦੇ ਸੀਗੇ ਬਹੁਤ ਜ਼ਿਆਦੇ। ਹਾਂਜੀ, ਲੜਦੇ ਲੁੜਦੇ ਨੇ ਬਹੁਤ ਜ਼ਿਆਦਾ ਰੱਖਦੇ, ਦੁਖੀ ਕਰਦੇ ਸੀ ਬਹੁਤ ਜ਼ਿਆਦਾ। ਕੁੜੀਆਂ ਵੀ ਕਰਦੀਆਂ ਸੀ, ਆਪ ਵੀ ਕਰਦੇ ਸੀ। ਬਹੁਤ ਜ਼ਿਆਦਾ ਇਹਨਾਂ ਨੇ ਤੰਗ ਕੀਤਾ ਹੋਇਆ ਸੀ।
ਦਹੇਜ ਵਗੈਰਾ ਦੀ ਮੰਗ ਕਰਦੇ ਸੀਗੇ?
ਹਾਂਜੀ, ਹਾਂਜੀ।
ਫਿਰ ਤੁਸੀਂ ਉਹਨਾਂ ਨੂੰ ਸਮਝਾਉਣ ਦੀ ਕੋਸ਼ਿਸ਼ ਨਹੀਂ ਕੀਤੀ?
ਅਸੀਂ ਬਹੁਤ ਸਮਝਾਇਆ ਸੀ। ਹਾਂਜੀ। ਅਸੀਂ ਜਾਂਦੇ, ਬੱਚੀ ਵੀ ਬਹੁਤ ਸਮਝਾਉਂਦੀ ਰਹੀ, ਬੱਚੀ ਨੇ ਆਪਣੇ ਪੈਰ ਰੱਖੇ ਉੱਤੇ, ਪਰ ਉਹਨਾਂ ਨੇ ਸਾਥ ਨਹੀਂ ਦਿੱਤਾ। ਹਾਂਜੀ, ਬਹੁਤ ਜ਼ਿਆਦਾ ਤੰਗ ਕੀਤਾ ਸਾਡੀ ਬੱਚੀ ਨੂੰ। ਅਖੀਰ ਉਹਨਾਂ ਨੇ ਆਹ ਚਾਂਸ ਕਰ ਦਿੱਤਾ।
ਉਹ ਬੱਚੀ ਦੀ ਮੌਤ ਕਿਵੇਂ ਹੋਈ ਹੈ?
ਬੱਚੀ ਦੀ ਮੌਤ ਇਹਨਾਂ ਨੇ ਸਾਨੂੰ ਕੋਈ ਨਹੀਂ ਦੱਸਿਆ, ਉਹਨਾਂ ਨੇ ਮਾਰ ਦਿੱਤੀ ਆਪ ਹੀ।
ਤੁਹਾਨੂੰ ਕਿਵੇਂ ਫਿਰ ਪਤਾ ਲੱਗਾ ਇੱਥੇ?
ਸਾਨੂੰ ਦੱਸਿਆ ਜੀ, ਉੱਥੋਂ ਆਇਆ ਫੋਨ ਥਾਣੇ ਚੋਂ, ਸਾਨੂੰ ਥਾਣੇ ਚੋਂ ਫੋਨ ਆਇਆ ਮਹਾਰਾਜ ਜੀ। ਸਾਨੂੰ ਉਹਨਾਂ ਨੇ ਫੋਨ ਵੀ ਨਹੀਂ ਕੀਤਾ। ਸਾਨੂੰ ਇਹ ਬੱਚੇ ਨੂੰ ਮਾਰ ਕੇ ਉਹਨਾਂ ਨੇ ਫੋਨ ਵੀ ਨਹੀਂ ਕੀਤਾ, ਸਾਨੂੰ ਦੱਸਿਆ ਕੁਛ ਨਹੀਂ ਗਾ ਉਹਨਾਂ ਨੇ।
ਹਾਂਜੀ, ਸਾਨੂੰ ਕੁਛ ਨਹੀਂ ਉਹਨਾਂ ਨੇ ਦੱਸਿਆ। ਫੋਨ ਲਾਉਂਦੇ ਰਹੇ, ਫੋਨ ਚੱਕ ਨਹੀਂ, ਫੋਨ ਕਰ ਦਿੱਤਾ ਬੰਦ ਉਹਨਾਂ ਨੇ ਪਹਿਲਾਂ ਹੀ। ਸਾਡੀ ਕੋਈ ਬੇਟੀ ਨਾਲ ਗੱਲ ਨਹੀਂ ਹੋਈ। ਸਾਡੇ ਨਾਲ ਗੱਲ ਹੋ ਜਾਂਦੀ ਬੇਟੀ ਦੀ, ਸਾਨੂੰ ਕੁਛ ਖਬਰ ਹੁੰਦੀ ਮਾੜੀ ਮੋਟੀ। ਨਾ ਸਾਨੂੰ ਉਹਨਾਂ ਨੇ ਦੱਸਿਆ ਵੀ ਅਸੀਂ ਆਹ ਕੰਮ ਕਰ ਦਿੱਤਾ। ਬੱਚੀ ਨੂੰ ਮਾਰ ਕੇ ਲੈ ਗਏ ਆਪ ਹੀ ਉਹਨਾਂ ਨੇ। ਬਹੁਤ ਹੀ ਹਾਲਤ ਮੰਦੀ ਕੀਤੀ ਹੋਈ ਬੱਚੀ ਸਾਡੀ ਦੀ। ਬਹੁਤ ਜ਼ਿਆਦਾ ਕੰਮ ਕੀਤਾ ਖਰਾਬ। ਬੱਚੀ ਸਾਡੀ ਫੁੱਲ ਵਰਗੀ।
ਆਖਰੀ ਵਾਰ ਕਦੋਂ ਹੋਈ ਗੱਲ ਤੁਹਾਡੇ ਨਾਲ?
ਹਾਂਜੀ।
ਫੋਨ ਤੇ ਆਖਰੀ ਵਾਰ ਕਦੋਂ ਗੱਲ ਹੋਈ ਤੁਹਾਡੀ?
ਗੱਲ
ਕਿੰਨੀ ਤਰੀਕ ਨੂੰ ਮੁੰਡਾ ਹੋਇਆ ਸੀ ਉਦੋਂ?
ਜਿੱਦਣ ਕਾਕਾ ਹੋਇਆ ਹਸਪਤਾਲ।
ਮੰਗਲਵਾਰ ਨੂੰ।
ਨਹੀਂ, ਨਹੀਂ।
ਸਾਹਮਣੇ ਸਾਹਮਣੇ ਆਇਆ, ਹਸਪਤਾਲ ਹੀ ਆਏ।
ਹਸਪਤਾਲ ਆਏ ਸੀ, ਵੱਡੀ ਵੱਡੀ ਗੁੱਡੀ ਦੇ ਲੜਕਾ ਹੋਇਆ ਸੀ, ਆਏ ਸੀ। ਹਾਂ, 12 ਨੂੰ ਉਦਣ ਮੁੜ ਕੇ
ਗੱਲ ਹੀ ਨਹੀਂ ਹੋਈ ਉਹਨਾਂ ਉਦਣ। ਵੀ ਨਹੀਂ ਕਰਦੇ ਜਿੱਦਾਂ ਸਾਡੀ ਧੀ ਨੂੰ ਬੇਰਹਿਮੀ
ਇਹਨਾਂ ਨੇ ਭਾਜੀ ਪਹਿਲਾਂ ਵੀ ਇਹਨਾਂ ਨੇ ਕਹਿੰਦੇ ਆ ਆਪਣੇ ਚਾਚੇ ਦੀ ਕੁੜੀ ਨੂੰ ਮਾਰ ਕੁੱਟ ਕੇ ਨਾ ਵੱਢ ਕੇ ਤੇ ਨਾ ਗਟਰ 'ਚ ਨੱਪਤੀ ਆ।
ਮਾਰਦੇ ਕੁੱਟਦੇ।
ਅੱਜ ਤੱਕ ਉਹਦਾ ਨਾਮ ਨਿਸ਼ਾਨ ਨਹੀਂ। ਮੈਂ ਥਾਣੇ 'ਚ ਵੀ ਇਹ ਗੱਲ ਦੱਸੀ ਆ, ਸਾਰੇ ਪਿੰਡ ਨੂੰ ਇਹ ਪਤਾ ਵਾ ਇਹ ਗੱਲ ਦਾ।
ਮਾਰਦੇ ਕੁੱਟਦੇ ਸੀਗੇ।
ਪਹਿਲਾਂ ਵੀ ਇਹਨਾਂ ਨੇ ਇਹ ਕੰਮ ਕੀਤਾ ਹੋਇਆ।
ਸ਼ਰਾਬ ਸ਼ਰੂਬ ਪੀ ਕੇ ਬਹੁਤ ਮਾਰਦੇ ਕੁੱਟਦੇ ਕੁੜੀ ਸਾਡੀ ਨੂੰ।
ਸਾਰੇ ਪਿੰਡ ਨੂੰ ਪਤਾ, ਗਲੀ ਦੇ ਵਿੱਚ ਧੂ ਧੂ ਕੇ ਕੁੱਟਦੇ ਰਹੇ ਆ ਕੁੜੀ ਨੂੰ। ਕੁੜੀ ਸਾਡੀ ਪਰਦੇ ਹੀ ਪਾਉਂਦੀ ਰਹੀ ਗੱਲਾਂ ਤੇ।
ਨਹੀਂ ਤੇ ਇਹਨਾਂ ਨੇ ਅੱਗੇ ਵੀ ਏਦਾਂ ਕੀਤੀ ਤੇ ਇਹੋ ਜਿਹੇ ਨੂੰ ਨਿਕਲ ਹੀ ਨਾ ਦੋ। ਹਾਂ, ਫਾਂਸੀ
ਹਾਂਜੀ, ਫਾਂਸੀ ਚਾਹੀਦੀ ਐ ਇਹੋ ਜਿਹਿਆਂ ਨੂੰ। ਹਾਂਜੀ।
ਜਿੱਦਾਂ ਸਾਡਾ ਪੁੱਤ ਮਾਰਿਆ, ਧੀ ਮਾਰੀ, ਓਦਾਂ ਇਹਨਾਂ ਦਾ ਪੁੱਤ ਵੀ ਮਰਨਾ ਚਾਹੀਦਾ। ਸਾਨੂੰ ਫੇਰ ਇਨਸਾਫ ਮਿਲਦਾ ਵਾ। ਸਾਡੀ ਧੀ ਵਾਂਗੂ ਇਹਨਾਂ ਦਾ ਪੁੱਤ ਵੀ ਮਾਰਨਾ ਚਾਹੀਦਾ। ਸਾਨੂੰ ਇਨਸਾਫ ਫੇਰ ਮਿਲਦਾ ਵਾ। ਫੇਰ ਸਾਨੂੰ ਵੀ ਹੁੰਦਾ ਵੀ ਸਾਡੀ ਧੀ ਮਰੀ, ਇਹਨਾਂ ਦਾ ਪੁੱਤ ਵੀ ਮਾਰਨਾ ਚਾਹੀਦਾ।
ਨਹੀਂ ਦਿੱਤਾ ਤਾਂ ਰਲ ਕੇ ਆਪਣੇ ਮਾਂ ਪਿਓ ਨਾਲ ਨੇ।
ਕਿੱਦਾਂ ਦੀ ਭੋਰਾ ਕੁ ਜਿੰਨੀ ਸਾਡੀ ਧੀ ਜਿਹੜੀ ਇਹਨਾਂ ਨੇ ਮਾਰ ਦਿੱਤੀ।
ਉਹਨੂੰ ਤਾਂ ਕਿਤੇ ਜਾਣ ਆਉਣ ਦਾ ਨਹੀਂ ਪਤਾ।
ਮੈਂ ਕਿਹਾ ਇੰਨੀ ਹਲੇਮੀ ਕਿਤੇ ਰਾਹ ਗਲੀ ਜਾਂਦੇ ਆਉਂਦੇ ਇੰਨੀ ਇੱਜ਼ਤ ਨਾਲ
ਕਿੱਥੇ ਚਾਚੀ, ਉਹ ਤਾਂ ਇੱਥੇ ਪਿੰਡ ਜੇ ਉਹਨੂੰ ਕਹਿ ਦਿੰਦਾ ਸੀ ਤੂੰ ਜੇ ਲੜਦੇ ਬੱਸੇ ਚੜ੍ਹ ਕੇ ਆ, ਕਹਿੰਦੀ ਮੈਨੂੰ ਨਹੀਂ ਪਤਾ ਲੱਗਣਾ ਮੈਂ ਕਿੱਦਾਂ ਆਊਂਗੀ।
ਜ਼ਰੂਰੀ ਬੁਲਾਉਣਾ ਉਹਨਾਂ ਨੇ ਕਹਿਣਾ ਨਹੀਂ।
ਉਹਨੂੰ ਤਾਂ ਆਉਣ ਜਾਣ ਦਾ ਨਹੀਂ ਕਿਤੇ ਪਤਾ ਸੀ।
ਨਹੀਂ, ਨਾਲ ਹੀ ਚਾਹੀਦੀ ਹੈ ਸੱਸ ਨੂੰ ਵੀ ਤੇ ਨਾਲ ਹੀ ਮੁੰਡੇ ਨੂੰ ਵੀ ਸਜ਼ਾ ਚਾਹੀਦੀ ਹੈ।
ਉਹ ਇਹਨਾਂ ਨੇ ਗਲਤ ਕੰਮ।
ਨਹੀਂ ਕੀ ਸੋਚਣਗੇ ਸਾਡੇ ਘਰ।
ਹਾਂਜੀ ਸਰ, ਕੀ ਨਾਮ ਤੁਹਾਡਾ?
ਮੇਰਾ ਨਾਮ ਦਲਬੀਰ ਸਿੰਘ ਜੀ।
ਦਲਬੀਰ ਸਿੰਘ ਜੀ, ਜਿਹੜੀ ਬੱਚੀ ਦੀ ਕੱਲ ਮੌਤ ਹੋਈ, ਤੁਹਾਡੀ ਕੀ ਲੱਗਦੇ ਸੀਗੇ?
ਮੇਰੀ ਲੜਕੀ ਸੀ।
ਮੌਤ ਕਿਵੇਂ ਹੋਈ ਹੈ ਜੀ?
ਮੌਤ ਉਹਨਾਂ ਦੀ ਜੀ ਇਦਾਂ ਹੋਈ ਆ, ਉਹਨਾਂ ਨੇ ਬਹੁਤ ਧੂ ਖਿੱਚ ਕਰਕੇ ਮਾਰਿਆ ਉਹਨੂੰ, ਵਾਲਾਂ ਵੂਲਾਂ ਤੋਂ ਖਿੱਚਦੇ ਰਹੇ, ਇੱਥੋਂ ਦੀ ਰੱਸਾ ਪਾ ਕੇ ਪਿੱਛੇ ਨੂੰ ਖਿੱਚਿਆ ਉਹਨਾਂ ਨੇ।
ਕਿਹਨਾਂ ਨੇ?
ਉਹਨਾਂ ਨੇ ਜਿਹੜੇ ਜਿੱਥੇ ਵਿਆਹੀ ਸੀ ਕੁੜੀ। ਹਾਂਜੀ।
ਕਿਹੜੇ ਪਿੰਡ ਵਿਆਹੀ ਸੀ?
ਉਹ ਵਿਆਹ ਇੱਥੇ ਵਿਧੀਪੁਰ ਜੀ।
ਵਿਆਹ ਕਦੋਂ ਹੋਇਆ ਸੀਗਾ?
ਵਿਆਹ ਹੋਏ ਨੂੰ ਵੀ 2.5 ਕੁ ਸਾਲ ਹੋ ਗਏ ਸੀ।
ਕੁੱਟਮਾਰ ਦੀ ਵਜ੍ਹਾ ਕੀ ਸੀਗੀ?
ਵਜ੍ਹਾ ਸਾਡੇ ਨਾਲ ਤਾਂ ਕੁੜੀ ਸਾਨੂੰ, ਲੜਕੀ ਸਾਡੀ ਤਾਂ ਕੁਛ ਨਹੀਂ ਸੀ ਦੱਸਦੀ। ਅਸੀਂ ਬਹੁਤ ਵਾਰਾਂ ਪੁੱਛਿਆ ਸੀ ਉਹਨੂੰ ਵੀ ਕੋਈ ਗੱਲ ਕੋਈ ਜੇ ਪੁੱਤ, ਜਦੋਂ ਉਹਨੇ ਉਹਨੂੰ ਪੁੱਛਣਾ, ਉਹਨਾਂ ਕਹਿਣਾ ਮੈਂ ਤੇ ਡੈਡੀ ਬਿਲਕੁਲ ਖੁਸ਼ ਹਾਂ। ਸਾਨੂੰ ਉਹਨੇ ਗੱਲ ਹੀ ਨਹੀਂ ਕੋਈ ਦੱਸੀ ਵੀ ਗੱਲ ਕੀ, ਕਿੱਦਾਂ ਮੇਰੇ ਨਾਲ ਇਹ ਲੜਦੇ ਕੁੱਟਦੇ ਆ। ਇੱਕ ਦੋ ਵਾਰਾਂ ਗੱਲ ਹੋਈ ਸੀ, ਉਹ ਅਸੀਂ ਜਾ ਕੇ ਪਿੰਡ ਵਾਲਿਆਂ ਨੂੰ ਕਿਹਾ ਵੀ ਜੇ ਇਹ ਲੜਦੇ ਬੋਲਦੇ, ਇਹਨਾਂ ਨੂੰ ਸਮਝਾਓ ਮਾੜਾ ਮੋਟਾ। ਉਹਨਾਂ ਨੇ ਇਹਨੂੰ ਸਾਡੀ ਗੱਲ ਕਿਸੇ ਨੇ ਸੁਣੀ ਨਹੀਂ, ਨਾ ਲੜਕੀ ਦੀ ਸੁਣਦੇ ਰਹੇ। ਥਾਣੇ 'ਚ ਕੁੜੀ ਜਾਂਦੀ ਰਹੀ ਆ ਕਿ ਸਾਡੇ ਤੋਂ ਬਾਹਰ ਜਾਂਦੀ ਰਹੀ ਆ, ਸਾਨੂੰ ਨਹੀਂ ਦੱਸਦੀ ਰਹੀ ਉਹ। ਉਹ ਕੱਲ੍ਹ ਪਤਾ ਲੱਗਾ ਉੱਥੋਂ ਜਿਹੜੀਆਂ ਰਿਪੋਰਟਾਂ ਨਿਕਲੀਆਂ ਵੀ ਇੱਥੇ ਕੁੜੀ ਇੰਨੀ ਵਾਰ ਆਈ, ਤਿੰਨ ਚਾਰ ਵਾਰਾਂ ਕੁੜੀ ਗਈ, ਉਹਨਾਂ ਨੇ ਗੱਲ ਨਹੀਂ ਸੁਣੀ। ਉੱਥੇ ਉਹ ਪੈਸੇ ਦੇ ਦਿੰਦਾ ਹੈਗਾ ਚੌਂਕੀ ਦੇ ਵਿੱਚ, ਜਿਹੜੀ ਤਲਵੰਡੀ ਚੌਂਕੀ ਆ, ਉਹਨਾਂ ਨੇ ਵੀ ਸਾਡੀ ਗੱਲ ਨਹੀਂ ਸੁਣੀ ਕੋਈ ਵੀ ਉਹਨੂੰ ਲੜਕੀ ਦੀ। ਤੇ ਏਦਾਂ ਕਰਦਿਆਂ ਕਰਦਿਆਂ ਗੱਲ ਲੰਘਦੀ ਰਹੀ, ਲੰਘਦੀ ਰਹੀ ਆ, 2-2.5 ਸਾਲ ਲੰਘ ਗਏ, ਸਾਨੂੰ ਕੁਛ ਨਹੀਂ ਦੱਸਿਆ। ਤੇ ਜਿੱਦਣ ਮੌਤ ਹੋਣੀ ਸੀ, ਉਦਣ ਤੇ ਉੱਕਾ ਹੀ ਉਹਦਾ ਬੰਦ ਕਰ ਲਿਆ ਉਹਨਾਂ ਨੇ, ਮੋਬਾਈਲ ਹੀ ਉਹਦੇ ਕੋਲ ਖੋਹ ਲਿਆ। ਉਹਦੇ ਕੋਲ ਕੁੜੀ ਅੱਗੇ ਮੋਬਾਈਲ ਫੋਨ ਕਰ ਦਿੰਦੀ ਹੁੰਦੀ ਸੀ, ਮੈਨੂੰ ਕੁੱਟਦੇ ਮਾਰਦੇ ਆ ਜਾਂ ਕਿੱਦਾਂ ਕਰਦੇ ਆ। ਉਹਦਾ ਮੋਬਾਈਲ ਖੋਹ ਲਿਆ। ਉਹ ਅਸੀਂ ਫੋਨ ਬੜਾ ਲਾਇਆ, ਨਹੀਂ ਫੋਨ ਲੱਗਾ। ਤੇ ਹਾਰ ਕੇ ਸਾਡੇ ਕੋਲ ਦਿਲ 'ਚ ਵੀ ਹੋ ਗਿਆ, ਸਾਨੂੰ ਪਹਿਲੋਂ ਥੋੜ੍ਹੀ ਹੋੜ ਸੀ ਉਹਨਾਂ ਤੇ ਵੀ ਕੋਈ ਹਰਕਤ ਨਾ ਕਰਨ ਇਹੋ ਜਿਹੀ। ਉਹਨਾਂ ਦਾ ਪੇ ਬਹੁਤ ਮਾੜਾ ਹੈਗਾ। ਸਾਨੂੰ ਵਿਚਲੀ ਗੱਲ ਦਾ ਪਤਾ ਨਹੀਂ ਸੀਗਾ ਵੀ ਮੁੰਡਾ ਵੀ ਇੰਨਾ ਮਾੜਾ। ਉਹ ਮੁੰਡਾ ਸਾਨੂੰ ਮੁੰਡੇ ਪੇ ਦੀਆਂ ਸ਼ਿਕਾਇਤਾਂ ਦੱਸ ਦਿੰਦੀ ਸੀ, ਮੁੰਡੇ ਦੀਆਂ ਨਹੀਂ ਸ਼ਿਕਾਇਤਾਂ ਦੱਸਦੀ ਸੀ, ਮੁੰਡਾ ਏਦਾਂ ਦਾ। ਮੁੰਡਾ ਕਹਿੰਦੀ ਬਹੁਤ ਵਧੀਆ ਮੇਰੇ ਨਾਲ ਡੈਡੀ ਰਹਿੰਦਾ, ਗੱਲ ਕੋਈ ਨਹੀਂ। ਤੇ ਮਾਂ ਵੀ ਜਿਹੜੀ ਉਹ ਵੀ ਵਿਰੁੱਧ ਚੱਲਦੀ ਰਹੀ ਵਿੱਚ ਵਿੱਚ, ਮੁੰਡਾ ਵਿਰੁੱਧ ਚੱਲਦਾ ਰਿਹਾ ਵਿੱਚ ਵਿੱਚ ਕੋਈ ਲੜਕੀ ਦੇ। ਐਸੇ ਕਾਰਨ ਹੀ ਪੇ ਤੇ ਬੜਾ ਜ਼ਿਆਦਾ ਵਿਰੁੱਧ ਸੀਗਾ, ਉਹ ਵੀ ਵਿੱਚ ਵਿੱਚ ਵਿਰੁੱਧ ਚੱਲਦੇ ਰਹੇ। ਉਹਨਾਂ ਦੇ ਦਿਲ 'ਚ ਇਹੋ ਹੀ ਉਹਨਾਂ ਰੱਖਿਆ ਵੀ ਕਦੋਂ ਮੌਕਾ ਮਿਲੇ ਇਹਨੂੰ, ਕਦੋਂ ਮਾਰੀਏ, ਇੰਨਾ ਰੱਖਿਆ ਉਹਨਾਂ ਨੇ। ਫਿਰ ਸਾਨੂੰ ਉਹਨਾਂ ਨੇ ਮਾਰ ਕੇ ਇਹਨਾਂ ਨੇ ਕੀ ਕੀਤਾ, ਇਹਨੂੰ ਇੱਥੇ ਸਿਵਲ ਹਸਪਤਾਲ ਲੈ ਗਏ। ਉਹ ਹਸਪਤਾਲ, ਇਹ ਜਿਹੜੀ ਲੜਕੀ ਜਿਹਨੇ ਜਿੱਧਰ ਵਿਆਹੀ ਕੁੜੀ, ਉਹ ਵੀ ਮੇਰੀ ਭਾਣਜੀ ਸੀਗੀ, ਜਿੱਧਰ ਵਿਆਹੀ ਸੀ। ਉਹਨੇ ਇੰਨਾ ਨਹੀਂ ਤਰਸ ਕੀਤਾ ਵੀ ਮੈਂ ਆਪਣੇ ਮਾਮੇ ਦੀ ਕੁੜੀ ਮਾਰ ਦੇਣ ਲੱਗੀ। ਉਹਨੇ ਕੋਈ ਵੀ ਨਹੀਂ ਧੀਰਜ ਵਿਚਾਰ ਕੀਤੀ ਇਹੋ ਜਿਹੀ। ਇੰਨਾ ਮਤਲਬ ਉਹਨਾਂ ਨੇ ਦੁਸ਼ਮਣੀ ਕੋਈ ਕਿਹੜੇ ਹਿਸਾਬ ਦੀ ਲਈ ਉਹਨਾਂ ਨੇ ਸਾਡੇ ਨਾਲ, ਉਹਨੇ ਕੋਈ ਫਰਕ ਨਹੀਂ ਪਾਇਆ। ਇਹ ਇਹਨਾਂ ਨੇ ਮਾਰ ਕੇ ਕੁੜੀ ਨੂੰ ਲੈ ਗਏ ਇੱਥੇ ਸਿਵਲ ਹਸਪਤਾਲ ਆਪਣੇ ਸੁਲਤਾਨਪੁਰ ਜੀ। ਸੁਲਤਾਨਪੁਰ ਜਦੋਂ ਖੜਿਆ ਤੇ ਉੱਥੇ ਉਹਨਾਂ ਨੇ ਡਾਕਟਰਾਂ ਨੇ ਦੇਖਿਆ, ਉਹਨਾਂ ਨੂੰ ਕਹਿੰਦੇ ਇਹਨੇ ਫਾਹ ਲੈ ਕੇ ਮਰੀ ਆ ਕੁੜੀ। ਉਹਨੇ ਡਾਕਟਰ ਨੇ ਕਿਹਾ ਵੀ ਚਲੋ ਦੇਖਦੇ ਆ, ਕੋਈ ਨਹੀਂ। ਡਾਕਟਰ ਨੂੰ ਪਤਾ ਲੱਗ ਗਿਆ ਵੀ ਇਹ ਕੁੜੀ ਫਾਹ ਲੈ ਕੇ ਨਹੀਂ ਮਰੀ। ਉਹਨੇ ਉਹਦੀ ਹਾਲਤ ਵੇਖੀ ਜਦੋਂ ਕੁੜੀ ਦੇ, ਉਹਦੇ ਵਾਲ ਵੂਲ ਬਹੁਤ ਜ਼ਿਆਦਾ ਖਿਲਰੇ, ਇੱਥੋਂ ਐ ਨੂੰ ਖਿੱਚੇ ਹੋਇਆ ਸੀ। ਡਾਕਟਰਾਂ ਨੂੰ ਪਤਾ ਇਹ ਗੱਲ ਦਾ ਸਾਰਾ ਵੀ ਕਿੱਦਾਂ ਮਰਦਾ ਬੰਦਾ ਕਿੱਦਾਂ ਨਹੀਂ। ਉਹ ਕਹਿੰਦੇ ਅਸੀਂ ਕਰਦੇ ਹਾਂ। ਉਹਨਾਂ ਥੋੜ੍ਹਾ ਦੂਜੇ ਕਾਊਂਟਰ ਜਾਣ ਕੇ ਕੁਆਟਰ ਦੇ ਵਿੱਚ ਉਹਨਾਂ ਫੋਨ ਮਾਰਿਆ ਐਸਪੀ ਸਾਹਿਬ ਨੂੰ। ਉਹ ਵੀ ਬੰਦੇ ਭੇਜੇ ਇੱਥੇ, ਬੰਦੇ ਏਦਾਂ ਕਰਕੇ ਲਟਕੀ ਮਾਰ ਕੇ ਲੈ ਆਏ ਆ ਤੇ ਇਹਨਾਂ ਨੂੰ ਅਰੈਸਟ ਕਰੋ। ਉਹਨਾਂ ਨੇ ਸੱਦ ਕੇ ਉਹਨਾਂ ਨੇ, ਇਹ ਡਾਕਟਰ ਸਾਹਿਬ ਦੀ ਬੜੀ ਮਿਹਰਬਾਨੀ, ਉਹਨਾਂ ਸੱਦ ਕੇ ਤੇ ਉਹਨਾਂ ਨੂੰ ਉੱਥੇ ਅਰੈਸਟ ਕਰਾਇਆ ਤੇ ਸਾਨੂੰ ਉਹਨਾਂ ਨੇ ਫੋਨ ਕੀਤਾ ਵੀ ਤੁਹਾਡੀ ਲੜਕੀ ਮਾਰ ਦਿੱਤੀ ਹੈ, ਆ ਜਾਓ ਇੱਥੇ ਪਹੁੰਚੋ ਤਲਵੰਡੀ। ਫਿਰ ਅਸੀਂ ਸੁਲਤਾਨਪੁਰ ਗਏ, ਉੱਥੇ ਉਹਨਾਂ ਨੇ ਹਸਪਤਾਲ ਦੇ ਵਿੱਚ ਉਹਨਾਂ ਤੇ ਪਰਚਾ ਕਰਾਇਆ ਇੱਥੇ।
ਆਪਣੇ ਤਲਵੰਡੀ ਤੋਂ, ਸਹੁਰਿਆਂ ਦੀ ਤੋਂ।
ਕਿੰਨੇ ਵਿਅਕਤੀਆਂ ਵਿਰੁੱਧ ਮਾਮਲਾ ਦਰਜ ਹੋਇਆ?
ਇਹ ਤਿੰਨਾਂ ਦੇ ਹੋਇਆ ਜੀ।
ਕੌਣ ਕੌਣ ਹੈ?
ਇੱਕ ਨਾਂ ਲੱਭੀ ਆ ਜੀ, ਲੜਕੀ ਨਾਲ।
ਨਹੀਂ, ਕੀ ਲੱਗਦੇ ਸੀ ਇਹਨਾਂ ਦੇ ਤੁਹਾਡੀ ਬੇਟੀ?
ਹਾਂਜੀ।
ਤੁਹਾਡੀ ਬੇਟੀ ਦੇ ਕੀ ਰਿਸ਼ਤੇਦਾਰ ਲੱਗਦੇ ਸੀਗੇ ਉਹ?
ਸੱਸ ਸਹੁਰਾ ਸੀ ਇਹ ਤਿੰਨੇ ਹੀ। ਸੱਸ ਇੱਕ ਜੀ, ਇੱਕ ਸਹੁਰਾ, ਇੱਕ ਮੁੰਡਾ, ਤਿੰਨੇ ਸੱਸ ਘਰ ਵਾਲਾ ਉਹਦੇ।
ਜਿਹੜੇ ਕਥਿਤ ਦੋਸ਼ੀ ਆ, ਪੁਲਿਸ ਨੇ ਗ੍ਰਿਫਤਾਰ ਕਰ ਲਿਆ ਜੀ?
ਹਾਂਜੀ, ਕਰ ਲਏ ਸੀਗੇ। ਉਹ ਹਲੇ ਇੱਕ ਰਹਿੰਦੀ ਸੀ ਕਰਨ ਵਾਲੀ, ਉਹ ਐਸਪੀ ਸਾਹਿਬ ਨੇ ਆਰਡਰ ਕੀਤਾ ਵੀ ਇਹਨੂੰ ਚੁੱਕ ਕੇ ਲਿਆਓ। ਹੁਣ ਉਹ ਪਤਾ ਨਹੀਂ ਵੀ ਉਹ ਚੁੱਕ ਕੇ ਲੈ ਆਂਦੀ ਆ ਇਹਨਾਂ ਨੇ ਕਿ ਨਹੀਂ ਆਂਦੀ। ਅਸੀਂ ਤੇ ਆ ਗਏ ਕੁੜੀ ਦਾ ਲਾਸ਼ ਲੈ ਕੇ।
ਕੀ ਮੰਗ ਕਰਦੇ ਆ?
ਹਾਂਜੀ।
ਕੀ ਮੰਗ ਕਰਦੇ ਹੋ ਤੁਸੀਂ?
ਅਸੀਂ ਮੰਗ ਇਹੋ ਕਰਦੇ ਆ ਜੀ, ਇਹਨਾਂ ਨੂੰ ਵੱਧ ਤੋਂ ਵੱਧ ਸਜ਼ਾ ਹੋਣੀ ਚਾਹੀਦੀ ਆ। ਇਹ ਛੁੱਟਣੇ ਨਹੀਂ ਚਾਹੀਦੇ। ਇਹਨਾਂ ਨੇ ਬਹੁਤ ਬੁਰੀ ਹਾਲਤ ਨਾਲ ਸਾਡੀ ਕੁੜੀ ਮਾਰੀ ਆ। ਇਹਨਾਂ ਨੂੰ ਵੱਧ ਤੋਂ ਵੱਧ ਸਜ਼ਾ ਹੋਣੀ ਚਾਹੀਦੀ, ਜਿੰਨੀ ਜਿੰਨੀ ਵੀ ਹੋ ਸਕੇ ਇਹਨਾਂ ਨੂੰ ਵੱਧ ਤੋਂ ਵੱਧ ਸਜ਼ਾ ਹੋਣੀ ਚਾਹੀਦੀ ਆ। ਇਹੋ ਜਿਹੇ ਬੰਦੇ ਗਾਂਹ ਵੀ ਪਤਾ ਲੱਗ ਜੇ ਵੀ ਇਦਾਂ ਨਹੀਂ ਕਿਸੇ ਦੀ ਧੀ ਭੈਣ ਨਾਲ ਕਰੀਦਾ। ਧੀਆਂ ਧੀਆਂ ਦਾ ਕਿੰਨਾ ਕੁ ਦੁੱਖ ਹੁੰਦਾ ਵਾ ਜਦੋਂ ਕਿਸੇ ਦੇ ਮਾਪੇ ਦੀ ਧੀ ਖੋਹੇ, ਤੇ ਇਹਨਾਂ ਨੂੰ ਖਬਰ ਹੋਣੀ ਚਾਹੀਦੀ ਹੈ। ਇਹਨਾਂ ਬਹੁਤ ਬੁਰੀ ਹਾਲਤ ਦੇ ਨਾਲ ਲੜਕੀ ਨੂੰ ਮਾਰਿਆ। ਪਤਾ ਨਹੀਂ ਕਿੰਨਾ ਕੁ ਉਹਦੇ ਨਾਲ ਵਿਚਾਰੀ ਨਾਲ ਖੱਚ ਧੂ ਕਰਦੇ ਰਹੇ, ਕਿੱਦਾਂ ਇਹਨਾਂ ਕੀਤੀ। ਕੋਈ ਪਿੰਡ ਨੇ ਨਹੀਂ ਉੱਥੇ ਲਾਗੇ ਸਾਨੂੰ ਦੱਸਿਆ ਵੀ ਇਹ ਇਹਨਾਂ ਨੇ ਇਦਾਂ ਕੀਤੀ ਆ। ਇਹਦੇ ਨਾ ਕੋਈ ਏਡੇ ਗੰਦੇ ਬੰਦੇ ਇਹਨਾਂ ਦੇ ਪਿੰਡ ਦੇ ਵਿੱਚ, ਨਾ ਕੋਈ ਬੰਦਾ ਇਹਨਾਂ ਦੇ ਘਰ ਆਉਂਦਾ ਹੀ ਨਹੀਂਗਾ ਕੋਈ ਵੀ। ਕੱਲ ਇਹ ਕਿੱਦਾਂ ਪਕੜ ਬੰਨ ਕੇ ਇੰਨੇ ਜੋ ਸਰਪੰਚ ਜੋ ਮੈਂਬਰ ਸਭ ਚੱਲ ਗਏ ਉੱਥੇ ਤਲਵੰਡੀ ਦੇ ਵਿੱਚ ਇਹਨਾਂ ਦੇ ਮਗਰ। ਜਦੋਂ ਅੱਗੇ ਕੁੜੀ ਇਹਨਾਂ ਕੋਲ ਜਾਂਦੀ ਰਹੀ ਆ, ਮੈਨੂੰ ਇਹ ਕੁੱਟਮਾਰ ਕਰਦੇ ਆ, ਮੈਨੂੰ ਇਹਨਾਂ ਨੂੰ ਸਮਝਾਓ, ਕੋਈ ਕਰੋ, ਕੋਈ ਨਹੀਂ ਗਿਆ ਉੱਥੇ। ਜਦੋਂ ਉਹ ਕੁੜੀ ਨੂੰ ਮਾਰ ਦਿੱਤਾ ਕੱਲ, ਫੇਰ ਇਹਨਾਂ ਦੇ ਮਗਰ ਗਏ। ਇਹ ਕਿਹੜੀ ਗੱਲੋਂ ਗਏ ਕੱਲ ਮਗਰ? ਇਹਨਾਂ ਨੂੰ ਆਉਣਾ ਨਹੀਂ ਚਾਹੀਦਾ ਇਹ ਜੀ।
ਸਰ, ਕੀ ਤੁਹਾਡਾ ਨਾਮ, ਕਿਹੜਾ ਪਿੰਡ ਹੈ ਤੁਹਾਡਾ?
ਮੇਰਾ ਨਾਮ ਸੁਖਜਿੰਦਰ ਹੀ ਹੈ ਜੀ।
ਪਿੰਡ ਕਿਹੜਾ?
ਬਟਾਲਾ।
ਜਿਹੜੀ ਬੱਚੀ ਦੀ ਮੌਤ ਹੋਈ ਆ, ਤੁਹਾਡੇ ਕੀ ਲੱਗਦੇ ਸੀਗੇ?
ਸਿਸਟਰ ਹੀ ਮੇਰੇ।
ਵਿਆਹ ਕਦੋਂ ਹੋਇਆ ਸੀਗਾ?
ਵਿਆਹ ਨਾਲ 2-2.5 ਸਾਲ ਹੋਏ ਸੀ ਵਿਆਹ ਨੂੰ।
ਤੇ ਮੌਤ ਦੇ ਕੀ ਕਾਰਨ ਹੈ?
ਮੌਤ ਦੇ ਉਹ ਭਾਈ ਉਹਨੂੰ ਤੰਗ ਤੁੰਗ ਬਹੁਤ ਕਰਦੇ ਸੀ, ਉਹ ਸਹੁਰਾ ਪਰਿਵਾਰ ਉਹਨਾਂ ਦਾ ਮਾਰਦੇ ਕੁੱਟਦੇ ਸੀ। ਉਹਨਾਂ ਨੇ ਦਰਖਾਸ਼ਾਂ ਵੀ ਉਹਨੇ ਬਹੁਤ ਦੋ ਤਿੰਨ ਵਾਰੀ ਦਰਖਾਸਤ ਵੀ ਦਿੱਤੀ ਐਸਐਸਪੀ ਦੇ ਜਾ ਕੇ ਵੀ, ਤੇ ਉਹਨਾਂ ਨੇ ਕੋਈ ਸੁਣਵਾਈ ਨਹੀਂ ਕੀਤੀ। ਤਲਵੰਡੀ ਚੌਧਰੀਆਂ ਥਾਣੇ ਚੋਂ ਉਹਨਾਂ ਨੇ ਕੋਈ ਸੁਣਵਾਈ ਨਹੀਂ ਕੀਤੀ। ਕੁੜੀ ਨੇ ਉੱਥੇ ਜਾ ਕੇ ਰੋ ਰੋ ਕੇ ਵੀ ਫੇਰ ਉਹਨਾਂ ਨੇ ਰਾਜੀਨਾਮਾ ਵਿੱਚ ਮੋਤਬਰ ਬੰਦੇ ਪਾ ਕੇ ਵਿੱਚ ਉਹਨਾਂ ਨੇ ਕਰਾ ਦਿੰਦੇ ਰਾਜੀਨਾਮਾ, ਤੇ ਫੇਰ ਘੱਲ ਦਿੰਦੇ ਰਹੇ। ਉਹਨਾਂ ਨੇ ਏਦਾਂ ਪੈਸੇ ਦੇ ਕੇ ਉਹਨਾਂ ਦਾ ਮੂੰਹ ਬੰਦ ਕਰ ਦਿੰਦੇ ਰਹੇ ਆ। ਸਾਡੇ ਸਾਹਮਣੇ ਉਹਨੇ ਪੈਸੇ ਦੇ ਕੇ ਤੇ ਉਹਨਾਂ ਨੂੰ ਮੂੰਹ ਬੰਦ ਕਰਕੇ ਤਾਂ ਮੈਂ ਤੇ ਮੇਰੀ ਮੰਮੀ ਸੀ ਬਸ ਗਏ ਦੋਵੇਂ ਜਣੇ, ਤੇ ਉਹਨਾਂ ਨੇ ਕਹਤਾ ਹੁਣ ਨਹੀਂ ਤੰਗ ਕੁੜੀ ਨੂੰ ਕਰਦੇ, ਕੋਈ ਨਹੀਂ, ਤੁਸੀਂ ਜਾਓ, ਸਾਡੀ ਜ਼ਿੰਮੇਵਾਰੀ ਆ। ਸਰਪੰਚ ਨੇ ਵੀ ਉਹਨਾਂ ਦੇ ਪਿੰਡ ਦੇ ਨੇ ਕਿਹਾ ਸੀ ਤੇ ਥਾਣੇ ਵਾਲੇ ਵੀ ਕਹਿੰਦੇ ਸੀ। ਮੁੜ ਕੇ ਬਾਅਦ ਵਿੱਚ ਉਹਨਾਂ ਨੇ ਥੋੜੇ ਕੁ ਦਿਨ ਹੋਏ ਤਾਂ ਫੇਰ ਕੁੜੀ ਨੂੰ ਤੰਗ ਕਰਨ ਲੱਗ ਪਿਆ, ਮਾਰਦੇ ਕੁੱਟਦੇ ਰਹੇ ਆ ਉਹ ਇਦਾਂ ਹੀ। ਤੇ ਕੁੜੀ ਨੇ ਦੋ ਵਾਰੀ ਫੇਰ ਜਾ ਕੇ ਥਾਣੇ ਦਰਖਾਸਤ ਦਿੱਤੀ ਹੈ ਤੇ ਉਹਨਾਂ ਨੇ ਪਰ ਕੋਈ ਸੁਣਵਾਈ ਨਹੀਂ ਉਹਨਾਂ ਦੀ ਕੀਤੀ। ਹਾਰ ਕੇ ਉਹਨਾਂ ਨੇ ਬਾਅਦ ਵਿੱਚ ਆਹ ਕੰਮ ਕੀਤਾ, ਕਹਿੰਦੇ ਸਲਾਹਾਂ ਦੱਸਦੇ ਹੀ ਆ ਲੋਕ, ਕਹਿੰਦੇ ਸਲਾਹਾਂ ਕਰਦੇ ਕਿ ਕੁੜੀ ਨੂੰ ਇਹ ਮਾਰ ਹੀ ਦੇਣਾ, ਖੁਦ ਵੀ ਕਹਿੰਦੇ ਰਹੇ, ਮੂੰਹੋਂ ਕਹਿੰਦੇ ਰਹੇ ਉਹ।
ਕੁੜੀ ਦੱਸਦੀ ਰਹੀ ਪਹਿਲਾਂ।
ਮਾਰ ਕਟਾਈ ਦੇ ਕੀ ਕਾਰਨ ਰਹੇ ਸੀਗੇ? ਕੋਈ ਦਹੇਜ ਵਗੈਰਾ ਦੀ ਮੰਗ ਕਰਦੇ ਕਿ ਜਾਂ ਕੋਈ ਹੋਰ ਸੀਗੀ ਗੱਲ?
ਹਾਂਜੀ, ਕਹਿੰਦੇ ਹੁੰਦੇ ਸੀ, ਕਹਿੰਦੇ ਇਹ ਕਿਹੜਾ ਤੁਹਾਨੂੰ ਕੁਛ ਦਿੰਦੇ ਆ, ਸਾਡਾ ਤੂੰ ਖਾਨੀ ਆਪਣਾ ਅੱਡ ਬਾਹਰ ਤੇ ਖਾਂਦੀ ਸੀ, ਤਾਂ ਵੀ ਉਹਨੂੰ ਮਾਰਦੇ ਕੁੱਟਦੇ ਰਹੇ ਉਹ। ਖਾਂਦੀ ਸਮਾਨ ਸਾਰਾ ਕੁਛ, ਅਸੀਂ ਤੇ ਚੋਰੀ ਦੇ ਦੇ ਕੇ ਆਉਂਦੇ ਰਹੇ ਚੀਜ਼ਾਂ। ਜਦੋਂ ਰਾਤ ਨੂੰ ਉਹਨੂੰ ਮਾਰਨਾ ਕੁੱਟਣਾ, ਮੈਂ ਤਾਂ 12-12 ਵਜੇ ਰਾਤ ਨੂੰ ਚੱਲ ਜਾਂਦਾ ਰਿਹਾ ਘਰੋਂ ਉੱਠ ਕੇ। ਇਹਨਾਂ ਨੇ ਕੁੜੀ ਨੂੰ ਜਦੋਂ ਮਾਰਦੇ ਕੁੱਟਦੇ, ਮੈਂ 12-12 ਵਜੇ ਉੱਠ ਕੇ ਜਾਂਦਾ ਰਿਹਾ ਰਾਤ ਨੂੰ। ਇਹਨਾਂ ਨੇ ਹਟਦੇ, ਪਰ ਇਹਨਾਂ ਨੇ ਕਹਿੰਦੇ ਸੀ ਮਾਰ ਦੇਣਾ, ਮਾਰ ਕੇ ਛੱਡਿਆ ਕੁੜੀ ਨੂੰ। ਇਹਨਾਂ ਨੇ ਭਾਜੀ ਆਪ ਹੀ ਉਹਨਾਂ ਕੁੜੀ ਨਾਲ ਆਹ ਕੰਮ ਕਰਕੇ ਤੇ ਆਪ ਹੀ ਹਸਪਤਾਲ ਲੈ ਗਏ ਉੱਥੇ।
ਮੌਤ ਕਿਵੇਂ ਹੋਈ ਇਹਨਾਂ ਦੀ, ਕਿੱਦਾਂ ਮਤਲਬ ਫਾਂਸੀ ਦਿੱਤੀ ਗਈ?
ਇਹਨਾਂ ਦਾ ਰੱਸੀ ਨਾਲ ਘੁੱਟਿਆ ਗਲ ਇਹਨਾਂ ਨੇ।
ਗਲਾ ਘੁੱਟ ਕੇ?
ਹਾਂਜੀ, ਰੱਸੀ ਨਾਲ ਘੁੱਟ ਕੇ ਗਲ ਤੋਂ ਮਾਰਿਆ।
ਤੇ ਫਿਰ ਇੱਥੇ ਪਰਿਵਾਰ ਨੂੰ ਕਿਵੇਂ ਪਤਾ ਲੱਗਦਾ?
ਪਰਿਵਾਰ ਨੂੰ ਪਹਿਲਾਂ ਉਹਨਾਂ ਨੇ ਮੇਰੀ ਸਿਸਟਰ ਦੇ ਫੋਨ ਤੇ ਫੋਨ ਆਇਆ, ਮੈਂ ਤਾਂ ਸੋਚਿਆ ਮੇਰੀ ਭੈਣ ਦਾ ਵਾ ਫੋਨ ਆਉਣ ਡਿਆ, ਪਰ ਫੋਨ ਆਇਆ ਜਿੱਦਾਂ ਮਿਸ ਕਾਲ ਜੀ ਆਈ, ਮੈਂ ਦੁਬਾਰਾ ਫੋਨ ਲਾਇਆ, ਫੋਨ ਨਹੀਂ ਕਿਸੇ ਨੇ ਚੱਕਿਆ। ਬਾਅਦ ਵਿੱਚ ਉਹਨਾਂ ਦੇ ਫੋਨ ਦੇ ਉੱਤੇ ਹੀ ਸਰਪੰਚ ਨੇ ਗੱਲ ਕੀਤੀ ਸੀ, ਉਹਨਾਂ ਨੇ ਦੱਸਿਆ ਇੱਦਾਂ ਇੱਦਾਂ ਤੁਹਾਡੀ ਸਿਸਟਰ ਨਾਲ ਆਹ ਹਾਦਸਾ ਵਾਪਰਿਆ ਵਾ। ਫਿਰ ਥੋੜੇ ਕੁ 15 ਕੁ ਮਿੰਟਾਂ ਬਾਅਦ ਐਸਆਈ ਬਲਦੇਵ ਦਾ ਫੋਨ ਆਇਆ ਮੈਨੂੰ ਥਾਣੇ 'ਚੋਂ। ਉਹ ਕਹਿੰਦੇ ਇੱਦਾਂ ਇੱਦਾਂ ਗੱਲ ਆ ਤੇ ਇੱਦਾਂ ਹਸਪੀਟਲ ਲੈ ਕੇ ਗਏ ਸੀ ਤੇ ਇੱਦਾਂ ਡੈਥ ਉਹਨਾਂ ਦੀ ਹੋ ਗਈ ਆ, ਤਾਂ ਅਸੀਂ ਇਹਨਾਂ ਨੂੰ ਅਰੈਸਟ ਕੀਤਾ ਹੋਇਆ ਵਾ ਤੇ ਤੁਸੀਂ ਆ ਜਾਓ, ਵੀ ਸਵੇਰੇ ਤੁਸੀਂ ਆ ਜਾਓ, ਇੱਥੇ ਗੱਲਬਾਤ ਕਰਨੀ ਹੈ ਤੁਹਾਡੀ ਨਾਲ, ਜੋ ਵੀ ਇਹਨਾਂ ਨੇ ਜੋ ਕੀਤਾ ਇਹਨਾਂ ਨਾਲ ਕਾਰਵਾਈ ਕਰਾਂਗੇ ਇਹਨਾਂ ਤੇ ਆਪਾਂ। ਇਹ ਗੱਲਾਂ ਹੋਈਆਂ ਸੀ। ਪਹਿਲਾਂ ਤੋਂ ਹੀ ਉਹਨਾਂ ਦਾ ਵਿਵਹਾਰ ਗਲਤ ਸੀ ਕੁੜੀ ਨਾਲ।
ਇਹਦੇ ਵਿੱਚ ਆਰੋਪੀ ਕਿੰਨੇ ਜਾਣੇ ਤੇ ਮਾਮਲਾ ਦਰਜ ਹੋਇਆ?
ਹਾਂਜੀ।
ਕਿੰਨੇ ਵਿਅਕਤੀਆਂ ਦੇ ਮਾਮਲਾ ਦਰਜ ਹੋਇਆ?
ਤਿੰਨਾਂ ਤੇ, ਤਿੰਨਾਂ ਜਣਿਆਂ ਦਾ, ਪਿਓ ਤੇ ਮਾਂ ਤੇ ਉਹਦਾ ਪੁੱਤ ਤੇ।
ਮਤਲਬ ਤੁਹਾਡੀ ਜਿਹੜੀ ਬੇਟੀ ਸੀ, ਭੈਣ ਸੀਗੀ, ਉਹਦੇ ਸੱਸ ਸਹੁਰੇ ਤੇ ਕਰ?
ਹਾਂਜੀ ਹਾਂਜੀ।
ਠੀਕ ਹੈ।
ਹਾਂਜੀ।
ਕੀ ਮੰਗ ਕਰਦੇ ਹੋ ਤੁਸੀਂ?
ਮੰਗ ਇਹੋ ਕਰਦੇ ਹਾਂ, ਸਾਨੂੰ ਇਨਸਾਫ ਚਾਹੀਦਾ ਕੁੜੀ ਨੂੰ, ਉਹਨਾਂ ਸਖਤ ਤੋਂ ਸਖਤ ਉਹਨਾਂ ਤੇ ਐਕਸ਼ਨ ਹੋਣਾ ਚਾਹੀਦਾ ਵਾ, ਸਜ਼ਾ ਜਿੰਨੀ ਵੀ ਹੋਵੇ ਵੱਧ ਤੋਂ ਵੱਧ, ਬਾਹਰ ਨਹੀਂ ਬਸ ਹੋਣੇ ਚਾਹੀਦੇ ਉਹ। ਉਹਨਾਂ ਨੇ ਭਾਜੀ ਕਤਲ ਕੀਤਾ, ਉਹ ਤੇ ਬੇਮੌਤ ਹੀ ਮਾਰਦੇ ਰਹੇ ਆ ਕੁੜੀ ਨੂੰ। ਜਿੰਨਾ ਚਿਰ ਵੀ ਉੱਥੇ ਕੁੜੀ ਭੁੰਜੇ ਪੈ ਪੈ ਤਾਂ ਉਹਨੇ ਗੁਜ਼ਾਰਾ ਕੀਤਾ ਉੱਥੇ। ਜੇ ਹੁਣ ਆਪਣਾ ਉਹਨੇ ਆਪਣਾ ਉਹਨੇ ਜੇ ਹੁਣ ਬਣਾਇਆ ਸੀ ਤੇ ਉਹ ਵੀ ਨਹੀਂ ਉਹਨਾਂ ਰਹਿਣ ਦਿੱਤਾ ਉਹਦੇ ਕੋਲ।
ਸਾਡੇ ਕੋਲ ਉਹਦਾ ਸਬੂਤ ਵੀ ਹੈਗਾ ਫੋਟੋਆਂ ਬਣਾਉਂਦੇ।
ਕਹਿੰਦੇ ਇਹ ਕਿਹੜਾ ਤੇਰੇ ਵਾਸਤੇ ਬਣਾ ਤੂੰ ਲਾਇਆ ਬੈੱਡ, ਤੈਨੂੰ ਤੇਰੇ ਲਈ ਸੌਣ ਲਈ ਥੋੜੀ ਲਾਇਆ ਉੱਤੇ ਕਮਰੇ ਦੇ ਵਿੱਚ। ਇਹ ਪਹਿਲਾਂ ਹੀ ਕਹਿੰਦੇ ਬਾਈ ਕਹਿੰਦਾ ਸੀ ਮੈਂ ਮਾਰ ਦੇਣਾ ਵਾ। ਅਸੀਂ ਤੇ ਕਿਹਾ ਭਾਈ ਜੇ ਤੰਗ ਮਾਰਨਾ ਹੀ ਉਹਨੇ ਤੰਗ ਕਰਦੇ ਆ ਤੇ ਤੁਸੀਂ ਭੇਜ ਦਿਓ ਸਾਡੀ ਕੁੜੀ ਨੂੰ, ਅਸੀਂ ਆਪ ਹੀ ਰੱਖ ਲਾਂਗੇ। ਫੋਨ ਵੀ ਨਹੀਂ ਦਿੱਤਾ ਉਹਨਾਂ ਨੇ, ਫੋਨ ਤੇ ਗੱਲ ਹੀ ਨਹੀਂ ਦਿੱਤੀ, ਨਹੀਂ ਤੇ ਮੇਰੀ ਭੈਣ ਫੋਨ ਲਾ ਦਿੰਦੀ ਸੀ ਮੈਨੂੰ। ਜੇ ਉਹਨੂੰ ਮਾਰਦੇ ਕੁੱਟਦੇ ਫੋਨ ਲਾਉਂਦੇ, ਫੋਨ ਪਹਿਲਾਂ ਹੀ ਉਹਨਾਂ ਨੇ ਖੋਹ ਖਾ ਲਿਆ ਉਹਦੇ ਕੋਲੋਂ। ਉੱਥੋਂ ਸਾਨੂੰ ਕਿਸੇ ਨੇ ਫੋਨ ਮੈਨੂੰ ਕੀਤਾ, ਉਹ ਕਹਿੰਦੇ ਭਾਜੀ ਇਹਨਾਂ ਨੇ ਜਦੋਂ ਲੈ ਕੇ ਗਏ ਕੁੜੀ ਨੂੰ ਤੇ ਕੁੜੀ ਦਾ ਸਰੀਰ ਪੂਰਾ ਠੰਡਾ ਸੀ, ਇਹਨਾਂ ਨੇ ਪਹਿਲਾਂ ਹੀ ਕੰਮ ਮਾਰ ਮੂਰ ਦਿੱਤਾ ਕੁੜੀ ਨੂੰ, ਬਾਅਦ ਚ ਇਹਨਾਂ ਨੇ ਰਾਤ ਨੂੰ ਕੱਢਿਆ ਕੁੜੀ ਨੂੰ। ਉਹਨੇ ਇਹ ਕੰਮ ਕੀਤਾ ਉਹਨਾਂ।